ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਦਸਮ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਅੱਜ ਦੇ ਪਿੰਡ ਦੋਦਵਾ ਵਿਖੇ, ਬਹਿਰਾਮਪੁਰ ਵਿਖੇ ਜੋ ਵਿਸ਼ੇਸ਼ ਕਰਕੇ ਸਾਡੇ ਅਤੀ ਸਤਿਕਾਰਯੋਗ ਸਿੱਖ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਤੇ ਧਰਮ ਪ੍ਰਚਾਰ ਦੇ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ, ਜਿਨ੍ਹਾਂ ਦਾ ਪੂਰਨ ਸਹਿਯੋਗ ਅੱਜ ਦੇ ਇਹਨਾਂ ਵਿਸ਼ੇਸ਼ ਸਮਾਗਮਾਂ ਵਿੱਚ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਪਿੰਦਰ ਸਿੰਘ ਜੀ, ਜਿਹੜੇ ਇੰਚਾਰਜ ਹਨ ਸਿੱਖ ਮਿਸ਼ਨ ਜੰਮੂ ਕਸ਼ਮੀਰ ਦੇ, ਉਹਨਾਂ ਨੇ ਆਪਣੇ ਇਲਾਕੇ ਵਿੱਚ ਅੱਜ ਇੱਕ ਧਰਮ ਪ੍ਰਚਾਰ ਦੀ ਲਹਿਰ ਨੂੰ ਹੋਰ ਪ੍ਰਚੰਡ ਕਰਨ ਲਈ ਜੋ ਵਿਸ਼ੇਸ਼ ਕਰਕੇ ਅੱਜ ਕਵੀਸ਼ਰੀ ਮੁਕਾਬਲਾ, ਗੁਰਬਾਣੀ ਕੰਠ ਮੁਕਾਬਲੇ ਅਤੇ ਜੋ ਡਰਾਇੰਗ ਕੰਪੀਟੀਸ਼ਨ ਜਿਹੜੇ ਹੋਏ ਹਨ, ਜਿਸ ਵਿੱਚ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਅਤੇ ਅਜੋਕੇ ਸਮੇਂ ਦੇ ਅੰਦਰ ਜਿਹੜੀ ਪੰਥ ਮਾਰੂ ਹਮਲੇ ਹਨ, ਨਸ਼ੇ ਨੂੰ ਲੈ ਕੇ, ਹੋਰ ਵੀ ਜੋ ਸਾਡੇ ਅੱਜ ਦਾਜ ਪ੍ਰਥਾ ਜਾਂ ਆਨੰਦ ਕਾਰਜਾਂ ਦੇ ਅੰਦਰ ਜੋ ਲੱਖਾਂ ਰੁਪਏ ਦੇ ਖਰਚੇ, ਇਹਨਾਂ ਸਾਰਿਆਂ ਵਿਸ਼ਿਆਂ ਨੂੰ ਮੁੱਖ ਰੱਖਦਿਆਂ ਜਿਹੜੀ ਸਾਰੀ ਹੀ ਟੀਮ ਇੱਥੋਂ ਦੀ, ਜਿਨ੍ਹਾਂ ਨੇ ਸਾਰੇ ਸਕੂਲਾਂ ਵਿੱਚ ਸੰਪਰਕ ਸਾਧ ਕੇ, ਕਿਉਂਕਿ ਪ੍ਰਧਾਨ ਹਰਜਿੰਦਰ ਸਿੰਘ ਐਡਵੋਕੇਟ ਸਾਹਿਬ ਦੀ ਜੋ ਉਹਨਾਂ ਦੀ ਸੋਚ ਹੈ ਕਿ ਧਰਮ ਪ੍ਰਚਾਰ ਦੇ ਜਿਹੜੇ ਕਾਰਜ ਹਨ, ਉਹ ਵੱਧ ਤੋਂ ਵੱਧ ਹੋਰ ਵਧਣੇ ਚਾਹੀਦੇ ਹਨ ਅਤੇ ਇਹਨਾਂ ਦੇ ਨਾਲ ਹੀ ਜਿਹੜੇ ਅਸੀਂ ਮੌਜੂਦਾ ਸਮਿਆਂ ਉੱਪਰ, ਹਾਲਾਤਾਂ ਉੱਪਰ ਜਿਹੜਾ ਜੋ ਚਿੰਤਾ ਦਾ ਵਿਸ਼ਾ ਬਣੇ ਹਨ, ਉਹਨਾਂ ਉੱਪਰ ਅਸੀਂ ਠੱਲ੍ਹ ਪਾ ਸਕਦੇ ਹਾਂ। ਉਹਨਾਂ ਵਿਸ਼ਿਆਂ ਨੂੰ ਮੁੱਖ ਰੱਖਦਿਆਂ ਜੋ ਭਾਈ ਸਾਹਿਬ ਭਾਈ ਹਰਪਿੰਦਰ ਸਿੰਘ ਜੀ ਇੱਥੋਂ ਦੇ ਸਾਰੇ ਸਕੂਲਾਂ ਦੇ ਸਹਿਯੋਗ ਦੇ ਨਾਲ, ਇੱਥੋਂ ਦੀ ਸਮੁੱਚੀ ਮੈਨੇਜਮੈਂਟ ਦੇ ਨਾਲ, ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਬਹਿਰਾਮਪੁਰ ਦੀ ਸਾਰੀ ਮੈਨੇਜਮੈਂਟ ਕਮੇਟੀ, ਮੈਨੇਜਰ ਸਾਹਿਬ, ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ, ਸਾਰਿਆਂ ਦੇ ਸਹਿਯੋਗ, ਨਿੱਘੇ ਸਹਿਯੋਗ ਦੇ ਨਾਲ ਜੋ ਅੱਜ ਵਿਸ਼ੇਸ਼ ਇਹ ਸਾਰੇ ਮੁਕਾਬਲੇ ਜਿਹੜੇ ਸਤਿਗੁਰਾਂ ਨੇ ਆਪ ਸਾਖੀ ਰੂਪ ਵਰਤ ਕੇ ਸੰਪੂਰਨ ਹੋਏ ਹਨ ਅਤੇ ਬਹੁਤ ਵੱਡੇ ਪੱਧਰ ਤੇ ਮੈਸੇਜ ਦਿੱਤਾ ਗਿਆ ਹੈ। ਤਕਰੀਬਨ 800 ਬੱਚਾ ਪਾਰਟਿਸਪੇਟ ਹੋਇਆ ਹੈ, ਜਿਸ ਵਿੱਚ ਸਿੱਖ ਮਿਸ਼ਨ ਜੰਮੂ ਕਸ਼ਮੀਰ ਦੇ ਸਾਰੇ ਪ੍ਰਚਾਰਕ ਵੀਰ ਸਾਡੇ, ਜਿਨ੍ਹਾਂ ਦੇ ਨਾਮ ਮੈਂ ਲਵਾਂਗਾ ਤੇ ਸਮਾਂ ਲੱਗ ਜਾਵੇਗਾ, ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਹੈ। ਵਿਸ਼ੇਸ਼ ਕਰਕੇ ਵੀਰ ਰਾਜਿੰਦਰ ਸਿੰਘ ਜੀ, ਜਿਹੜੇ ਸਤਨਾਮ ਸਰਬ ਕਲਿਆਣ ਟਰਸਟ ਤੋਂ ਹਮੇਸ਼ਾ ਹੀ ਸਾਡੇ ਸਹਿਯੋਗੀ ਬਣੇ ਹਨ, ਉਹ ਵੀ ਵਿਸ਼ੇਸ਼ ਕਰਕੇ ਪਹੁੰਚੇ ਹਨ। ਮੈਂ ਉਮੀਦ ਕਰਦਾ ਹਾਂ ਕਿ ਜਿਸ ਤਰ੍ਹਾਂ ਇਹ ਲਹਿਰ ਇੱਥੋਂ ਆਰੰਭੀ ਹੈ ਤੇ ਇਹ ਹੁਣ ਜੰਮੂ ਕਸ਼ਮੀਰ ਦੀ ਧਰਤੀ ਤੋਂ ਜਿਹੜੇ ਪਹਿਲੇ ਵੀ ਕਾਰਜ ਕੀਤੇ ਗਏ ਹਨ, ਇਹ ਇੱਕ ਸਾਂਝਾ ਉਪਰਾਲਾ ਸੀ ਜਿਹੜਾ ਅਸੀਂ ਅੱਜ ਰਲ ਮਿਲ ਕੇ ਕੀਤਾ ਹੈ। ਗੁਰੂ ਕਿਰਪਾ ਕਰੇ ਕਿ ਇਹ ਜਿਹੜੀ ਲਹਿਰ ਹੈ, ਜੋ ਸਾਡੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਬਲਵਿੰਦਰ ਸਿੰਘ ਕਾਹਲਵਾਂ ਸਾਹਿਬ, ਜਿਨ੍ਹਾਂ ਦੀ ਸੋਚ ਹੈ ਕਿ ਇਹ ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਕਰਨਾ ਹੈ, ਜਿੱਥੇ ਵੀ ਉਹ ਸੇਵਾ ਸਾਡੀ ਲਗਾਉਂਦੇ ਹਨ, ਅਸੀਂ ਉੱਥੇ ਹਮੇਸ਼ਾ ਤਤਪਰ ਹੋ ਕੇ ਪਹੁੰਚਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਧਰਮ ਪ੍ਰਚਾਰ ਕਮੇਟੀ ਦਾ, ਜਿਨ੍ਹਾਂ ਨੇ ਨਿੱਘਾ ਸਹਿਯੋਗ ਇਹਨਾਂ ਕਾਰਜਾਂ ਵਿੱਚ ਦਿੱਤਾ ਹੈ ਅਤੇ ਜੋ ਸਾਰਾ ਇਹ ਕਾਰਜ ਹੋਇਆ ਹੈ, ਦੇਖ ਰੇਖ ਭਾਈ ਸਾਹਿਬ ਭਾਈ ਹਰਪਿੰਦਰ ਸਿੰਘ ਜੀ, ਇੰਚਾਰਜ ਸਿੱਖ ਮਿਸ਼ਨ ਜੰਮੂ ਕਸ਼ਮੀਰ, ਉਹਨਾਂ ਦੀ ਦੇਖ ਰੇਖ ਵਿੱਚ ਜਿਹੜਾ ਸਾਰਾ ਕਾਰਜ ਹੋਇਆ ਹੈ।